ਜਾਏ ਚੱਲ, ਏਕ ਪੈਂਡਾ ਜਾਏ ਚੱਲ, ਏਕ ਪੈਂਡਾ ਜਾਏ ਚੱਲ। ਸਤਿਗੁਰ ਕੋਟ ਪੈਂਡਾ ਆਗੇ ਹੋਏ ਫੇਰ ਹੈ। ਇੱਕ ਵਾਰ ਸਤਿਗੁਰ ਅੰਤਰ ਸਿਮਰਨ ਮਾਤਰ, ਅੰਤਰ ਸਿਮਰਨ ਮਾਤਰ, ਅੰਤਰ ਸਿਮਰਨ ਮਾਤਰ। ਸਿਮਰਨ ਤਾਹੇ ਬਾਰੰਬਾਰ ਗੁਰ ਹੇਤ ਹੈ। ਪਾਵਨੀ ਭਗਤ ਪਾਏ ਕੌੜੀ ਅਗਰ ਭਾਗ ਰਾਖੈ, ਕੌੜੀ ਅਗਰ ਭਾਗ ਰਾਖੈ, ਕੌੜੀ ਅਗਰ ਭਾਗ ਰਾਖੈ। ਤਾਹੇ ਗੁਰ ਸਰਬ ਨਿਧਾਨ ਦਾਨ ਦੇਤ ਹੈ। ਤਾਹੇ ਗੁਰ ਸਰਬ ਨਿਧਾਨ ਦਾਨ ਦੇਤ ਹੈ। ਸਤਿਗੁਰ ਦਇਆ ਨਿਧ ਮਹਿ ਮਾਹਿ ਅਗਾਧ ਬੋਧ, ਮਹਿ ਮਾਹਿ ਅਗਾਧ ਬੋਧ, ਮਹਿ ਮਾਹਿ ਅਗਾਧ ਬੋਧ। ਨਮੋ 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 ਨੇਕ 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 ਹੈ। ਨਮੋ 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 ਨੇਕ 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 ਹੈ।
ਸਾਧ ਸੰਗਤ ਜੀ, ਗੁਰੂ ਗ੍ਰੰਥ ਸਾਹਿਬ ਦਾ, ਮਹਾਰਾਜ ਗੁਰੂ ਅਰਜਨ ਦੇਵ ਜੀ ਦਾ, ਇਹ ਗੁਰੂ ਅਰਜਨ ਦਾ ਦਰਬਾਰ ਹੈ, ਇਹ ਜੁਗੋ ਜੁਗ ਰਹਿਣ ਵਾਲਾ ਹੈ। ਆਦਿ ਅੰਤ ਏਕੋ ਅਵਤਾਰਾ, ਸੋਈ ਗੁਰੂ ਸਮਝਿਓ ਹਮਾਰਾ। ਅਸੀਂ ਸਾਡੇ ਕੰਨ 'ਚ ਕਿਸੇ ਨੇ ਕੋਈ ਚੰਗੀ ਗੱਲ ਪਾਣੀ ਹੋਵੇ ਤੇ ਅਸੀਂ ਫਿਰ ਉਹ ਗੱਲ ਸੁਣਾ ਦਿੰਦੇ ਹਾਂ। ਸਾਨੂੰ ਸਵਰਨ ਸਿੰਘ ਦਾ ਪੋਤਰਾ ਮਿਲਿਆ ਕਵਲ, ਆਂਦਾ ਜੀ ਸਾਰੀ ਰਾਤ ਕਿਰਪਾਲ ਸਿੰਘ ਤੇ ਲਾਡੀ ਨਾ ਸਟੇਜ ਤੇ ਬੈਠੇ ਰਹੇ, ਤੇ ਮੈਂ ਕਿਹਾ ਕਿ ਮੈਂ ਸਟੇਜ ਤੇ ਬੈਠਾ ਹਾਂ, ਤੁਸੀਂ ਜਾਓ ਆਰਾਮ ਕਰੋ। ਆਂਦੇ ਸਾਡੇ ਕਮਰੇ ਹੀ ਨਹੀਂ ਖਾਲੀ। ਮੈਂ ਕਿਹਾ ਵੀ ਅੱਜ ਐਤਕੀ ਤੇ ਫਿਰ ਜ਼ਿੰਮੇਵਾਰੀ ਪੂਰੀ ਨਿਭਾਈ, ਕਿਉਂਕਿ ਮਹਾਰਾਜ ਦੇਹਰਾਦੂਨ ਵਾਲੇ ਬੰਬਈ 'ਚ ਦਸ ਬਾਈ ਦਸ ਦੇ ਕਮਰਿਆਂ ਦੇ ਵਿੱਚ ਵੀ ਰਹੇ ਨੇ, ਤੇ ਉਹ ਲੋਕੀ ਆਪਣੇ ਪਰਿਵਾਰ ਤੇ ਘਰ ਵਾਲਿਆਂ ਨੂੰ ਬਾਹਰ ਰੱਖਣਾ, ਤੇ ਉੱਥੇ ਇੱਕ ਦਿਨ ਨਹੀਂ ਕਈ ਕਈ ਮਹੀਨੇ ਉੱਥੇ ਰਹੇ। ਫਿਰ ਸਾਂਝੀਆਂ ਫਲਸ਼ਾਂ ਤੇ ਰਹੇ ਨੇ ਜਿੱਥੇ ਕਿ ਅਸੀਂ ਅੱਠ ਪਹਿਰ ਨਹੀਂ ਰਹਿ ਤੇ ਮਹਾਰਾਜ ਤਿੰਨ ਤਿੰਨ ਮਹੀਨੇ ਵੀ ਸੰਗਤ ਦੇ ਕਿਲੇ ਵਾਲੇ ਦੇ ਨਾਂ ਦਾ ਢੰਡੋਰਾ ਨਹੀਂ ਪਾਇਆ। ਅਸੀਂ ਚਰਨ ਸਿੰਘਾਂ ਦੇ ਬੜੇ ਧੰਨਵਾਦੀ ਹਾਂ, ਜਿਹੜਾ ਇਹਨਾਂ ਨੂੰ ਪੰਦਰਾਂ ਮਿੰਟਾਂ ਦਾ ਪਤਾ ਪਰ ਮੈਨੂੰ ਨਹੀਂ ਪਤਾ, ਕਿਉਂਕਿ ਨਾ ਮੇਰੇ ਕੋਲ ਮੋਬਾਈਲ ਹੈ ਨਾ ਮੇਰੇ ਕੋਲ ਘੜੀ ਹੈ। ਜਦੋਂ ਇਸ਼ਾਰਾ ਕਰਨਗੇ ਜਾਂ ਮੇਰੇ ਵੱਲ ਵੇਖਣਗੇ ਤੇ ਅਸੀਂ ਇਹਨਾਂ ਦੀ ਅੱਖ ਦਾ ਇਸ਼ਾਰਾ ਸਮਝ ਲਾਂਗੇ। ਜਿੰਨਾ ਸਿਦਕ ਤੇਰੇ ਤੇ ਰੱਖਿਆ ਉਹਨਾਂ ਸਭ ਕੁਛ ਪਾਇਆ ਏ। ਜਿੰਨਾ ਸਿਦਕ ਤੇਰੇ ਤੇ ਰੱਖਿਆ ਉਹਨਾਂ ਸਭ ਕੁਛ ਪਾਇਆ ਏ।
ਜਿੰਨਾ ਸਿਦਕ ਤੇਰੇ ਤੇ ਰੱਖਿਆ ਉਹਨਾਂ ਸਭ ਕੁਝ ਪਾਇਆ ਏ। ਜਿੰਨਾ ਸਿਦਕ ਤੇਰੇ ਤੇ ਰੱਖਿਆ ਉਹਨਾਂ ਸਭ ਕੁਝ ਪਾਇਆ ਏ।
ਜਿੰਨਾ ਸਿਦਕ ਤੇਰੇ ਤੇ ਰੱਖਿਆ ਉਹਨਾਂ ਸਭ ਕੁਛ ਪਾਇਆ ਏ। ਜਿੰਨਾ ਸਿਦਕ ਤੇਰੇ ਤੇ ਰੱਖਿਆ ਉਹਨਾਂ ਸਭ ਕੁਛ ਪਾਇਆ ਏ।
ਜਿੰਨਾ ਸਿਦਕ ਤੇਰੇ ਤੇ ਰੱਖਿਆ ਉਹਨਾਂ ਸਭ ਕੁਝ ਪਾਇਆ ਏ। ਜਿੰਨਾ ਸਿਦਕ ਤੇਰੇ ਤੇ ਰੱਖਿਆ ਉਹਨਾਂ ਸਭ ਕੁਝ ਪਾਇਆ ਏ।
ਉਹ ਤੇ ਮਲਦੇ ਰਹਿ ਗਏ ਤਲੀਆਂ ਜਿਨ੍ਹਾਂ ਨੂੰ ਸਬਰ ਨਾ ਆਇਆ ਏ। ਉਹ ਤਾਂ ਮਲਦੇ ਰਹਿ ਗਏ ਤਲੀਆਂ ਜਿਨ੍ਹਾਂ ਨੂੰ ਸਬਰ ਨਾ ਆਇਆ ਏ।
ਉਹ ਤਾਂ ਮਲਦੇ ਰਹਿ ਗਏ ਤਲੀਆਂ ਜਿਨ੍ਹਾਂ ਨੂੰ ਸਬਰ ਨਾ ਆਇਆ ਏ। ਉਹ ਤਾਂ ਮਲਦੇ ਰਹਿ ਗਏ ਤਲੀਆਂ ਜਿਨ੍ਹਾਂ ਨੂੰ ਸਬਰ ਨਾ ਆਇਆ ਏ।
ਉਹ ਤੇ ਮਲਦੇ ਰਹਿ ਗਏ ਤਲੀਆਂ ਜਿਨ੍ਹਾਂ ਨੂੰ ਸਬਰ ਨਾ ਆਇਆ ਏ। ਉਹ ਤੇ ਮਲਦੇ ਰਹਿ ਗਏ ਤਲੀਆਂ ਜਿਨ੍ਹਾਂ ਨੂੰ ਸਬਰ ਨਾ ਆਇਆ ਏ।
ਉਹ ਤਾਂ ਮਲਦੇ ਰਹਿ ਗਏ ਤਲੀਆਂ ਜਿਨ੍ਹਾਂ ਨੂੰ ਸਬਰ ਨਾ ਆਇਆ ਏ। ਉਹ ਤਾਂ ਮਲਦੇ ਰਹਿ ਗਏ ਤਲੀਆਂ ਜਿਨ੍ਹਾਂ ਨੂੰ ਸਬਰ ਨਾ ਆਇਆ ਏ।
ਉਹਨਾਂ ਸਭ ਕੁਛ ਪਾਇਆ ਏ, ਉਹਨਾਂ ਸਭ ਕੁਛ ਪਾਇਆ ਏ।
ਉਹਨਾਂ ਸਭ ਕੁਝ ਪਾਇਆ ਏ, ਉਹਨਾਂ ਸਭ ਕੁਝ ਪਾਇਆ ਏ। ਉਹਨਾਂ ਸਭ ਕੁਝ ਪਾਇਆ ਏ, ਉਹਨਾਂ ਸਭ ਕੁਛ ਪਾਇਆ ਏ,
ਜਿੰਨਾ ਸਭ ਕੁਛ ਪਾਇਆ ਏ, ਉਹਨਾਂ ਨੇ ਸਿਦਕ ਤੇਰੇ ਤੇ ਰੱਖਿਆ, ਉਹਨਾਂ ਸਭ ਕੁਛ ਪਾਇਆ ਏ।
ਜਿੰਨਾ ਸਿਦਕ ਤੇਰੇ ਤੇ ਰੱਖਿਆ, ਉਹਨਾਂ ਸਭ ਕੁਛ ਪਾਇਆ ਏ। ਜਿੰਨਾ ਸਿਦਕ ਤੇਰੇ ਤੇ ਰੱਖਿਆ, ਉਹਨਾਂ ਸਭ ਕੁਛ ਪਾਇਆ ਏ। ਜਿੰਨਾ ਸਿਦਕ ਤੇਰੇ ਤੇ ਰੱਖਿਆ, ਉਹਨਾਂ ਸਭ ਕੁਛ ਪਾਇਆ ਏ।
ਤੇ ਉਹ ਨੌਸ਼ਹਿਰਾ ਸਾਹਿਬ, ਉਹ ਮੰਜਾ ਸਾਹਿਬ, ਜਿੱਥੇ ਆਸ਼ਿਕ ਮਹਾਰਾਜ ਆਲੇ ਦੁਆਲੇ ਸ਼ਬਦ ਪੜ੍ਹਦੇ ਸੀ। ਤੇ ਮੈਂ ਹੁਣ ਤੁਹਾਡਾ ਜਿਹੜੇ ਦਾ ਕਦੀ ਕਿਸੇ ਦੇ ਦਾਦੇ ਵੀ ਇੱਥੇ ਆਉਂਦੇ ਸਨ, ਅੱਜ ਉਹਨਾਂ ਦੇ ਪੋਤਰੇ ਵੀ ਇੱਥੇ ਆਏ, ਤੇ ਉਹ ਧੰਨ ਨੇ ਜਿਨ੍ਹਾਂ ਨੇ ਸਾਨੂੰ ਸਵਰਨ ਸਿੰਘ ਦੇ ਪਿਤਾ ਦਾ ਨਾਮ ਸਾਵਨ ਸਿੰਘ ਜੀ, ਉਹ ਪੰਜਵੀਂ ਪੀੜ੍ਹੀ ਦੇ ਨਾਲ ਮਹਾਰਾਜ ਨਾਲ ਜੁੜੇ ਨੇ। ਨਹੀਂ ਤੇ ਕਈ ਲੋਕੀ ਇੱਕ ਆਪਣਾ ਹੀ ਸਮਾਂ ਨਹੀਂ ਗੁਜ਼ਾਰ ਸਕਦੇ, ਤੇ ਧੰਨ ਉਹ ਨੇ ਜਿਹੜੇ ਦਰ ਪੀੜ੍ਹੀ ਦਰ ਪੀੜ੍ਹੀ ਮਹਾਰਾਜ ਨਾਲ ਜੁੜੇ ਨੇ ਤੇ ਹਰ ਜਸ ਕਰਦੇ ਨੇ। ਹੈਂ, ਤੇ ਮੈਂ ਉਹਨਾਂ ਸਾਰਿਆਂ ਨੂੰ ਸਾਂਝਾ ਸਮੁੱਚਾ ਕਹਿੰਦਾ ਹੋਇਆ ਬੇਬੇ ਤੇਜ ਕੌਰ ਵੱਲੋਂ, ਕਿਉਂਕਿ ਇਹ ਸਾਰੀ ਫੁਲਵਾੜੀ ਬੇਬੇ ਤੇਜ ਕੌਰ ਮਾਤਾ ਦੀ ਹੈ। ਐਤਕੀ ਅਸੀਂ ਲਿਫਾਫੇ ਨਹੀਂ ਜੇ ਲੈਣੇ। ਜੀ ਆਇਆਂ ਨੂੰ, ਜੀ ਆਇਆਂ ਨੂੰ, ਜੀ ਆਇਆਂ ਨੂੰ, ਜੀ ਆਇਆਂ
ਜੀ ਆਇਆਂ ਨੂੰ, ਜੀ ਆਇਆਂ, ਜੀ ਆਇਆਂ ਨੂੰ, ਜੀ ਆਇਆਂ ਨੂੰ,
ਨੂੰ, ਜੀ ਆਇਆਂ ਨੂੰ, ਜੀ ਆਇਆਂ ਨੂੰ, ਜੀ ਆਇਆਂ
ਜੀ ਆਇਆਂ ਨੂੰ, ਜੀ ਆਇਆਂ, ਜੀ ਆਇਆਂ ਨੂੰ, ਜੀ ਆਇਆਂ ਨੂੰ।
ਮਾਤਾ ਤੇਜ ਕੌਰ ਦੇ ਜਾਇਆਂ ਨੂੰ, ਜੀ ਆਇਆਂ ਨੂੰ, ਜੀ ਆਇਆਂ ਆਇਆਂ ਨੂੰ, ਜੀ ਆਇਆਂ।
ਮਾਤਾ ਤੇਜ ਕੌਰ ਦੇ ਜਾਇਆਂ ਨੂੰ, ਜੀ ਆਇਆਂ ਨੂੰ, ਜੀ ਆਇਆਂ, ਜੀ ਆਇਆਂ ਨੂੰ, ਜੀ ਆਇਆਂ ਨੂੰ।
ਮਾਤਾ ਸਾਹਿਬ ਕੌਰ ਦੇ ਜਾਇਆਂ ਨੂੰ, ਜੀ ਆਇਆਂ ਨੂੰ, ਜੀ ਆਇਆਂ, ਜੀ ਆਇਆਂ ਨੂੰ, ਜੀ ਆਇਆਂ।
ਮਾਤਾ ਸਾਹਿਬ ਕੌਰ ਦੇ ਜਾਇਆਂ ਨੂੰ, ਜੀ ਆਇਆਂ, ਜੀ ਆਇਆਂ ਨੂੰ, ਜੀ ਆਇਆਂ ਨੂੰ, ਜੀ ਆਇਆਂ ਨੂੰ।
ਕਿਲੇ ਵਾਲੇ ਦੇ ਜਾਇਆਂ ਨੂੰ, ਜੀ ਆਇਆਂ ਨੂੰ, ਜੀ ਆਇਆਂ ਨੂੰ, ਜੀ ਆਇਆਂ ਨੂੰ, ਜੀ ਆਇਆਂ ਨੂੰ।
ਕਿਲੇ ਵਾਲੇ ਦੇ ਜਾਇਆਂ ਨੂੰ, ਜੀ ਆਇਆਂ ਨੂੰ, ਜੀ ਆਇਆਂ ਨੂੰ, ਜੀ ਆਇਆਂ ਨੂੰ, ਜੀ ਆਇਆਂ ਨੂੰ।
ਓ ਨੀਲੇ ਵਾਲੇ ਦੇ ਜਾਇਆਂ ਨੂੰ, ਜੀ ਆਇਆਂ ਨੂੰ, ਜੀ ਆਇਆਂ ਨੂੰ, ਜੀ
ਆਇਆਂ ਨੂੰ, ਜੀ ਆਇਆਂ ਨੂੰ। ਨੀਲੇ ਵਾਲੇ ਦੇ ਜਾਇਆਂ ਨੂੰ, ਜੀ ਆਇਆਂ ਨੂੰ, ਜੀ ਆਇਆਂ ਨੂੰ, ਜੀ ਆਇਆਂ ਨੂੰ, ਜੀ ਆਇਆਂ ਨੂੰ।
ਗੁਰੂ ਨਾਨਕ ਘਰ
ਜਾਇਆਂ ਨੂੰ, ਜੀ ਆਇਆਂ ਨੂੰ, ਜੀ ਆਇਆਂ ਨੂੰ, ਜੀ ਆਇਆਂ ਨੂੰ, ਜੀ ਆਇਆਂ ਨੂੰ। ਗੁਰੂ ਨਾਨਕ ਘਰ ਦੇ ਜਾਇਆਂ ਨੂੰ, ਜੀ ਆਇਆਂ ਨੂੰ, ਜੀ ਆਇਆਂ ਨੂੰ, ਜੀ ਆਇਆਂ ਨੂੰ, ਜੀ ਆਇਆਂ ਨੂੰ।
ਰਾਮ ਸਿੰਘ ਦੇ ਜਾਇਆਂ ਨੂੰ,
ਜੀ ਆਇਆਂ ਨੂੰ, ਜੀ ਆਇਆਂ ਨੂੰ, ਜੀ ਆਇਆਂ ਨੂੰ। ਗੁਰੂ ਰਾਮ ਸਿੰਘ ਦੇ ਜਾਇਆਂ ਨੂੰ, ਜੀ ਆਇਆਂ ਨੂੰ, ਜੀ ਆਇਆਂ ਨੂੰ, ਜੀ ਆਇਆਂ ਨੂੰ, ਜੀ ਆਇਆਂ ਨੂੰ।
ਸਾਂਝਾ ਸਾਹਿਬ ਦੇ ਜਾਇਆਂ ਨੂੰ, ਜੀ ਆਇਆਂ ਨੂੰ, ਜੀ ਆਇਆਂ ਨੂੰ, ਜੀ ਆਇਆਂ ਨੂੰ, ਜੀ ਆਇਆਂ ਨੂੰ।
ਸਾਂਝਾ ਸਾਹਿਬ ਦੇ ਜਾਇਆਂ ਨੂੰ, ਜੀ ਆਇਆਂ ਨੂੰ, ਜੀ ਆਇਆਂ ਨੂੰ, ਜੀ ਆਇਆਂ ਨੂੰ।
ਸਾਂਝਾ ਸਾਹਿਬ ਦੇ ਜਾਇਆਂ ਨੂੰ, ਜੀ ਆਇਆਂ ਨੂੰ, ਜੀ ਆਇਆਂ ਨੂੰ, ਜੀ ਆਇਆਂ ਨੂੰ, ਜੀ ਆਇਆਂ ਨੂੰ। ਮਾਤਾ ਬਾਲ ਕੌਰ ਦੇ ਜਾਇਆਂ ਨੂੰ, ਜੀ ਆਇਆਂ ਨੂੰ, ਜੀ ਆਇਆਂ ਨੂੰ, ਜੀ ਆਇਆਂ ਨੂੰ, ਜੀ ਆਇਆਂ ਨੂੰ।
ਮਾਤਾ ਬਾਲ ਕੌਰ ਦੇ ਜਾਇਆਂ ਨੂੰ, ਜੀ ਆਇਆਂ ਨੂੰ, ਜੀ ਆਇਆਂ ਨੂੰ, ਜੀ ਆਇਆਂ ਨੂੰ, ਜੀ ਆਇਆਂ ਨੂੰ।
ਹੁਣੇ ਇੱਕ ਬੱਚਾ ਕੈਲੀਫੋਰਨੀਆ 'ਚ ਕੰਮ ਕਰਦਾ ਸੀ, ਇਹਦੀ ਸਾਡੇ ਨਾਲ ਟੈਲੀਫੋਨ ਤੇ ਗੱਲ ਹੋਈ ਸੀ। ਕਸੋ ਦਾ ਲੜਕਾ ਹੈ, ਫੋਨ ਤੇ ਹੋਈ ਗੱਲ ਤੇ ਉਹਨੇ ਸ਼ਬਦ ਤੋਰਿਆ ਕਿ ਕਿਦੋਂ ਬੋਲ, ਤੇ ਮਹਾਰਾਜ ਦੇਹਰਾਦੂਨ ਵਾਲੇ ਬੋਲਦੇ ਕੀ ਆਉਂਦੀ ਏ ਆਵਾਜ਼ ਕਿਤੋਂ ਨਾਨਕੀ ਦੇ ਵੀਰ ਦੀ, ਆਉਂਦੀ ਏ ਆਵਾਜ਼ ਕਿਤੋਂ
ਨਾਨਕੀ ਦੇ ਵੀਰ ਦੀ,
ਆਉਂਦੀ ਏ ਆਵਾਜ਼ ਕਿਤੋਂ
ਨਾਨਕੀ ਦੇ ਵੀਰ ਦੀ, ਆਉਂਦੀ ਏ ਆਵਾਜ਼ ਕਿਤੋਂ ਨਾਨਕੀ ਦੇ ਵੀਰ ਦੀ, ਆਉਂਦੀ ਏ ਆਵਾਜ਼ ਕਿਤੋਂ।
ਪਾਪਾਂ ਦਾ ਹਨੇਰਾ ਜਾਂਦੀ ਰੱਬੀ ਬਾਣੀ ਚੀਰਦੀ, ਪਾਪਾਂ ਦਾ ਹਨੇਰਾ ਜਾਂਦੀ ਰੱਬੀ ਬਾਣੀ ਚੀਰਦੀ, ਪਾਪਾਂ ਦਾ ਹਨੇਰਾ ਜਾਵੇ ਰੱਬੀ ਬਾਣੀ ਚੀਰਦੀ,
ਪਾਪਾਂ ਦਾ ਹਨੇਰਾ ਜਾਵੇ ਰੱਬੀ ਬਾਣੀ ਚੀਰਦੀ, ਪਾਪਾਂ ਦਾ ਹਨੇਰਾ,
ਪਾਪਾਂ ਦਾ ਹਨੇਰਾ ਜਾਵੇ ਰੱਬੀ ਬਾਣੀ ਚੀਰਦੀ,
ਪਾਪਾਂ ਦਾ ਹਨੇਰਾ ਨੂਰੀ ਬਾਣੀ ਪੀਰ ਦੀ।
ਇਹ ਸਾਧ ਸੰਗਤ ਜੀ, ਅਸੀਂ ਨਾ ਜਿਹੜਾ ਦੋ ਮਿੰਟ ਇਹਨਾਂ ਨੇ ਬੋਲਣਾ ਨਾ, ਮੇਰੇ ਵੀਰ ਨੇ, ਛੋਟੇ ਨੇ, ਚਰਨ ਸਿੰਘ ਨੇ, ਮਹਾਰਾਜ ਦੇਹਰਾਦੂਨ ਵਾਲਿਆਂ ਨੇ ਕਿਲੇ ਵਾਲੇ ਨੂੰ ਗੁਰੂ ਨਾਨਕ ਕਰਕੇ ਜਾਣਿਆ, ਕਿਲੇ ਵਾਲੇ ਨੂੰ ਉਹਨਾਂ ਨੇ ਗੁਰੂ ਗੋਬਿੰਦ ਸਿੰਘ ਕਰਕੇ ਜਾਣਿਆ। ਉਹਨਾਂ ਨੇ ਦਿਨ ਰਾਤ ਆਪਣੇ ਗੁਰੂ ਦੀ ਸਿਫਤ ਕਰਦੇ ਆ। ਅੱਜ ਅਸੀਂ ਪੰਦਰਾਂ ਮਿੰਟ ਬਹਿ ਕੇ ਕੀਰਤਨ ਨਹੀਂ ਕਰ ਸਕਦੇ, ਉਹ ਪੰਜ ਪੰਜ ਘੰਟੇ, ਸੱਤ ਸੱਤ ਘੰਟੇ, ਅੱਠ ਅੱਠ ਘੰਟੇ ਇਸ ਨੌਸ਼ਹਿਰੇ ਦੀ ਧਰਤੀ ਤੇ ਖਲੋ ਕੇ ਸੰਗਤਾਂ ਦੇ ਦਰਸ਼ਨ ਕਰਦੇ ਰਹੇ ਨੇ ਤੇ ਕਰਾਉਂਦੇ ਰਹੇ ਨੇ। ਤੇ ਮੈਂ ਸਾਰਿਆਂ ਦਾ ਸ਼ੁਕਰਾਨਾ ਕਰਨਾ। ਮੈਨੂੰ ਪੰਦਰਾਂ ਮਿੰਟ ਨਹੀਂ ਮਿਲੇ, ਮੈਨੂੰ ਕਈ ਦਿਨ ਮਿਲੇ ਨੇ, ਕਿਉਂਕਿ ਇੰਨੇ ਘੰਟਿਆਂ ਦੇ ਪੰਦਰਾਂ ਪੰਦਰਾਂ ਮਿੰਟ ਮਿਲਾਓ, ਕਈ ਦਿਨ ਤੇ ਕਈ ਘੰਟੇ ਬਣ ਜਾਂਦੇ ਨੇ। ਪਰ ਇੱਕ ਅੱਛੇ ਨੇ ਕਿ ਚਿੱਤ ਆਇਓ ਕਾਲ ਫਾਸ ਕੇ ਵਿੱਚ ਨਾ ਆਇਓ। ਵਾਹਿਗੁਰੂ ਜੀ ਕਾ ਵਾਹਿਗੁਰੂ।
ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ, ਫਤਿਹ, ਫਤਿਹ।